ਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦੇਤਾ ਦੇਣੀ ਕਿ ਲਈ ਜੀ ਲੈ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦੇਤਾ ਦੇਣੀ ਕਿ ਲਈ ਜੀ ਜੈਵਲ ਮਿੱਕੇ ਜੀ ਸਾਰਿਆਂ ਨੂੰ ਮੇਰਾ ਨਾਮ ਜੇ ਲਵਸ਼ ਤਲਵਾਰ ਆ ਜੀ ਤੇ ਮੈਂ ਜੀ ਹੁਣੇ ਪਿਛਲੇ ਸਾਲ ਰੈਪ ਕੱਢਿਆ ਸੀ ਮੈਂ ਬੋਲਦਾ ਪੰਜਾਬ ਤੇ ਇਸ ਸਾਲ ਮੈਂ ਤੁਹਾਡੇ ਸਭ ਦੇ ਲਈ ਕਿਸਾਨਾਂ ਦੇ ਲਈ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਇੱਕ ਨਵਾਂ ਰੈਪ ਲੈ ਕੇ ਆਇਆ ਵਾ ਜੀ ਕਿਸਾਨ ਜਿੰਦਾਬਾਦ ਜਿਸ ਨਾਲ ਕਿਸਾਨਾਂ ਨੂੰ ਜੋਸ਼ ਮਿਲੇ ਉਹ ਆਪਣੇ ਹੱਕ ਲੈਣ ਹਾਂਜੀ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਕਿਸਾਨਾਂ ਬ੍ਰਤੀ ਜਿਹੜਾ ਗਾਣਾ ਕੱਢਣਾ ਚਾਹੀਦਾ ਵਾ ਕਿੱਥੋਂ ਸੇਧ ਮਿਲੀ ਮੈਨੂੰ ਤਾਂ ਜੀ ਪਾਪਾ ਨੇ ਵੀ ਕਿਹਾ ਸੀਗਾ ਜੀ ਮੇਰੇ ਤੇ ਮੈਂ ਆਪ ਵੀ ਸੋਸ਼ਲ ਮੀਡੀਆ ਤੇ ਦੇਖਦਾ ਆਇਆ ਵਾ ਜੀ ਕਿਸਾਨਾਂ ਨੂੰ ਤਰਨੇ ਤੇ ਬੈਠੇ ਨੇ ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ ਇਸ ਕਰਕੇ ਜੀ ਮੈਂ ਗਾਣਾ ਬਣਾਇਆ ਜੀ ਤੁਹਾਡੀ ਹੋਰ ਕੁਝ ਸੁਣਾਓਗੇ ਹਾਂਜੀ ਮੇਰੀ ਜੀ 17 ਆ ਜੀ ਤੇ ਮੈਂ ਰੈਪ ਸੁਣਾ ਲੱਗਾ ਜੀ ਆਪਣਾ ਹੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦੇਤਾ ਦੇਣੀ ਕਿ ਲਈ ਜੀ ਕਿਨੇ ਛੱਡ ਲੋ ਡਰੋਨ ਪਾ ਦੋ ਸੜਕਾਂ ਤੇ ਕਿੱਲਾ ਇਹ ਪੰਜਾਬ ਦਾ ਆ ਖੂਨ ਇਦਾਂ ਹੋਣਾ ਨਹੀਂ ਢਿੱਲਾ ਤੱਕਾ ਸਾਡੇ ਨਾ ਨਾ ਕਰੋ ਨਹੀਂ ਤਾਂ ਪੈ ਜਾਣਾ ਭਾਰੀ ਸਾਡੇ ਮੋੜ ਦੇ ਜੋ ਹੱਕ ਤੁਹਾਡੀ ਵੀ ਤਾਂ ਉਣੀ ਵਾਰੀ ਚੱਕ ਮਾਰਨੀ ਆ ਇੱਟਾ ਰੋਡ ਕਰ ਦੇਣੇ ਜਾਮ ਇੱਕ ਕਿਸਾਨ ਦੀ ਆਵਾਜ਼ ਮਾੜਾ ਹੋਣਾ ਅੰਜਾਮ ਰੋਡ ਕਰ ਦੇਣਾ ਜਾਮ ਦੇਸ਼ ਕਰ ਦੇਣਾ ਬੰਦ ਫੇਰ ਵੀ ਤਾਂ ਤੁਸੀਂ ਆਕੇ ਪੈਰਾ ਵਿੱਚ ਗਿਰੋਗੇ ਰੋਡ ਕਰ ਦੇਣਾ ਜਾਮ ਦੇਸ਼ ਕਰ ਦੇਣਾ ਬੰਦ ਫੇਰ ਵੀ ਤਾਂ ਤੁਸੀਂ ਆਕੇ ਪੈਰਾ ਵਿੱਚ ਗਿਰੋ ਗੇ ਲੋਕਾਂ ਨੂੰ ਕੀ ਸਿੱਖਦੇ ਨੇ ਲੋਕਾਂ ਨੂੰ ਜੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਵੀ ਧਰਨੇ ਤੇ ਜਾਓ ਉਹਨਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਸਪੋਰਟ ਕਰੋ ਹਾਂਜੀ ਅੱਛਾ ਦੂਸਰ ਪਹਿਲਾਂ ਲਿਖਿਆ ਕਿਨੇ ਗਈ ਤੇ ਇਹ ਕੀ ਲਿਖਿਆ ਜੀ ਮੈਂ ਆਪ ਹੀ ਆ ਜੀ ਸਾਰੇ ਬੋਲ ਸਾਰੇ ਆਪ ਲਿਕੇ ਨੇ ਹਾਂਜੀ ਹਾਂਜੀ ਤੇ ਹੈਲਪ ਵੀ ਕੀਤੀ ਸੀ ਮੇਰੇ ਚਾਚੂ ਜੀ ਨੇ ਡੈਨੀ 파ਰੂ ਜੀ ਨੇ ਥੋੜੀ ਸਰਕਾਰ ਵੀ ਕਾਫੀ ਸਹਿਯੋਗ ਕਰ ਰਹੀ ਹੈ ਹਾਂਜੀ ਹਾਂਜੀ ਅੱਗੇ ਕੀ ਹੋਰ ਚੀਜ਼ਾਂ ਅੱਗੇ ਜੀ ਆਈ ਆ ਹੁਣ ਲੋਕਾਂ ਨੂੰ ਸਪੋਰਟ ਕਰਨਾ ਵਾ ਕਿਸਾਨਾਂ ਨੂੰ ਸਪੋਰਟ ਕਰਨਾ ਜੀ ਅੱਛਾ ਕਿਸਾਨੀ ਧਰਨੇ ਤੇ ਪਹਿਲਾਂ ਗਏ ਸੀ ਤੁਸੀਂ ਪਹਿਲਾਂ ਤਾਂ ਨਹੀਂ ਗਏ ਜੀ ਪਰ ਅਸੀਂ ਕੱਲ ਜਾਂਦੇ ਪਏ ਆ ਧਰਨੇ ਤੇ ਹਾਂਜੀ ਅੱਛਾ ਲੈ ਬੰਨੇ ਆਇਆ ਸ਼ੰਭੂ ਬਾਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦਿੱਤਾ ਦੇਣੀ ਕਿ ਇਹ ਆਪਣਾ ਐਮਐਲਏ ਸਾਹਿਬ ਮੇਰੇ ਕੋਲ ਆਇਆ ਇੱਕਦਮ ਕਿ ਮੁੰਡਾ ਇੰਨਾ ਇੰਟੈਲੀਜੈਂਟ ਆ ਕਹਿੰਦਾ ਆਪਾਂ ਵੀ ਕਿਸਾਨਾਂ ਤੇ ਇਹ ਕੋਈ ਚੀਜ਼ ਨਾ ਵੀ ਬਣਾਉਣੀ ਆ ਤੇ ਮੈਂ ਕਹਿੰਦਾ ਕੋਈ ਨਾ ਪੁੱਤਰ ਤੂੰ ਆ ਜਾ ਤੇ ਇਹਨੇ ਮਤਲਬ ਕਿ 1 ਘੰਟੇ ਦੇ ਵਿੱਚ ਸਾਰਾ ਕੁਝ ਗਾਣਾ ਆਪ ਲਿਖਿਆ ਤੇ 2 ਦਿਨਾਂ 'ਚ ਹੀ ਰਿਕਾਰਡ ਕੀਤਾ ਜੀ ਹੱਲੇ ਬੰਨੇ ਆਇਆ ਸ਼ੰਭੂ ਬੰਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦਿੱਤਾ ਦੇਣ ਤੇ ਬਹੁਤ-ਬਹੁਤ ਮੈਂ ਮੁਬਾਰਕਾ ਦਿੰਦਾ ਇਹਨਾਂ ਨੂੰ ਸਾਰੀ ਟੀਮ ਨੂੰ ਮਿਊਜ਼ਿਕ ਤੁਸੀਂ ਦਾ ਹਾਂ ਜੀ ਹਾਂ ਜੀ ਪਹਿਲਾਂ ਵੀ ਤੁਸੀਂ ਇਹਨਾਂ ਦੇ ਜਿਹੜੇ ਗਾਣੇ ਇਹਨਾਂ ਨੇ ਗਾਇਆ ਉਹਨਾਂ 'ਚ ਵੀ ਤੁਸੀਂ ਮਿਊਜ਼ਿਕ ਦਿੰਦੇ ਰਹਿੰਦੇ ਨਹੀਂ ਮੈਂ ਪਹਿਲਾ ਗਾਣਾ ਇਹਨਾਂ ਦਾ ਕੁਝ ਫਟਕੇ ਕਰ ਰਿਹਾ ਸੀਗਾ ਪਰ ਇਹਦਾ ਮੈਨੂੰ ਫੋਨ ਆਇਆ ਰਾਤੀ ਵੀ ਚਾਚਾ ਆਪਾਂ ਨਵਾਂ ਗੀਤ ਕਰਨਾ ਆ ਤੇ ਕਿਸਾਨਾਂ ਤੇ ਮੈਗਨ ਕੋਈ ਨਾ ਪੁੱਤਰ ਤੂੰ ਸਵੇਰੇ ਆ ਜਾ ਵੀ ਆਪਾਂ ਬਹਿ ਕੇ ਸ਼ੁਰੂ ਕਰ ਲੈਨੇ ਕੰਮ ਤੇ ਇੱਕ ਮੈਂ ਪਹਿਰਾ ਇਹਨਾਂ ਦੇ ਵਿੱਚ ਜੋ ਆਪਣਾ ਉੱਥੇ ਮੁੰਡਾ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ ਤੇ ਮੈਂ ਕਿਹਾ ਤੂੰ ਇਹਦੇ ਬਾਰੇ ਵੀ ਯਾਰ ਕੁਝ ਲਿਖ ਇਸ ਮੁੰਡੇ ਨੇ 2 ਮਿੰਟ ਲਾ ਕੇ ਉਹਨੂੰ ਆਪਣੇ ਲਫ਼ਜ਼ਾਂ ਚ ਪਰਾ ਕੇ ਤੇ ਬਹੁਤ ਅੱਛਾ ਗਾਇਆ ਤੁਸੀਂ ਸਾਰਾ ਟਰੈਕ ਸੁਣੋਗੇ ਤੁਹਾਨੂੰ ਪਤਾ ਲੱਗੇਗਾ ਅੱਛਾ ਕਿੰਨੇ ਕਿ ਨੌਜਵਾਨ ਇਸ ਲਾਈਨ ਚ ਆ ਰਹੇ ਆ ਜੇ ਆਪਾਂ ਗੱਲ ਕਰੀਏ ਕਿਸਾਨੀਆਂ ਤੋਂ ਦੇਖ ਕੇ ਜਾਂ ਕੋਈ ਹੋਰ ਇਹ ਦੇਖੋ ਜੀ ਬਹੁਤ ਆਰੇ ਐ ਕਿ ਜੋ ਆਪਣੇ ਸਿੰਗਰ ਜਿਨੇ ਭਾਈਚਾਰੇ ਨੇ ਉਹ ਐਦ ਕੀ ਬਹੁਤ ਘਟ ਗਏ ਆ ਤੇ ਮੈਨੂੰ ਇਹੀ ਆ ਵੀ ਚਲੋ ਉਹਨਾਂ ਨੂੰ ਜਾਣਾ ਚਾਹੀਦਾ ਸ਼ਾਇਦ ਪਤਾ ਨਾ ਕੀ ਕੋਈ ਡਰਾਮਾ ਨੱਚ ਜਾਂ ਨਹੀਂ ਗਏ ਤਾਂ ਬੇਨਤੀ ਇਹੀ ਆ ਜੀ ਉੱਥੇ ਜਾਓ ਤੇ ਆਪਾਂ ਵੀ ਹਿੱਸਾ ਬਣੀਏ ਉਹਨਾਂ ਦੇ ਦੁੱਖ ਦਾ ਚਲੋ ਐਮ ਐਲ ਏ ਸਾਹਿਬ ਇੱਕ ਹੋਰ ਗਾਣ ਜਿਹੜਾ ਰਿਲੀਜ਼ ਕੀਤਾ ਗਿਆ ਖਾਸ ਕਰਕੇ ਖਾਨਾਂ ਨੂੰ ਸਮਰਪਿਤ ਗਾਣ ਹੈ ਹਰ ਕੋਈ ਵੀ ਵਿਸ਼ੇਸ਼ ਤੌਰ ਤੇ ਪਹੁੰਚੀ ਲੈ ਬੰਨੇ ਆਇਆ ਸ਼ੰਭੂ ਬਾਨ ਲੈਣੀ ਦਿੱਲੀ ਵੀ ਇਹ ਜਾਲੀ ਸਰਕਾਰਾ ਦਿੱਤਾ ਦੇਣੀ ਕਿ ਮੇਰੇ ਹਰਕੇ ਦਾ ਬਹੁਤ ਹੀ ਗੱਗਾਰੂ ਲੜਕਾ ਜਿਹੜਾ ਕਿ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਪਹਿਲਾ ਗਾਣਾ ਕੱਢ ਕੇ ਤਿਰ ਕੰਮ ਚਾ ਚੁਕਿਆ ਅੱਜ ਲਵਿਸ਼ ਤਲਵਾਰ ਤਲਵਾਰ ਕਿਉਂਕਿ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਨੇ ਬਕਾਸ਼ ਤਲਵਾਰ ਜੀ ਦਾ ਬੇਟਾ ਉਹਨੇ ਅੱਗੇ ਕਿਸਾਨੀ ਦਾ ਦਰਦ ਸਮਝਦੇ ਹੋਏ ਜੋ ਸਾਡੇ ਕਿਸਾਨਾਂ ਨਾਲ ਬਦਰਾਂ ਤੇ ਸੂਬੇ ਦੀਆਂ ਸਰਕਾਰਾਂ ਕੇਂਦਰ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਨੇ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾ ਕੇ ਮੈਂ ਸਮਝਦਾ ਵੀ ਸਾਦਾ ਸਿਰ ਉੱਚਾ ਕਰਿਆ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸ ਗਾਣਾ ਇਹਨੂੰ ਇੰਨੀਆ ਚਾਹੀਆਂ ਤੇ ਲੈ ਕੇ ਜਾਵੇ ਕਿ ਲੋਕ ਦੇਖਣ ਯਰ ਵੀ ਇਹਨੇ ਕਿਸਾਨਾਂ ਦੇ ਹੱਕ ਤੇ ਧਰਤੀ ਮਾਂ ਦੇ ਪੁੱਤ ਦੇ ਹੱਕ ਵਿੱਚ ਨਾਹਰਾ ਮਾਰਿਆ ਸੀ ਤਾਂ ਇਹਦਾ ਇਹਨੂੰ ਹੈ ਜਿਹੜਾ ਐਡਾ ਵੱਡਾ ਕੁਦਰਤ ਨੇ ਮਾ ਸਰਸਪਤਵੀ ਨੇ ਏਡਾ ਵੱਡਾ ਨਾਮ ਦਿੱਤਾ ਐਮਟੀ ਸਾਹਿਬ ਇੱਕ ਵੀ ਸਵਾਲ ਆਉਂਦਾ ਹੈ ਕਿ ਕਿਸਾਨਾਂ ਦੇ ਨਾਲ ਜਾਂ ਕਿਸਾਨੀ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣੀ ਹੈਗਾ ਫਿਰ ਵੀ ਇਹ ਇੱਕ ਦਰਦ ਨੋਜਵਾਨ ਦਾ ਦੇਖੋ ਗੱਲ ਤਾਂ ਉਹੀ ਹੈ ਨਾ ਜੀ ਇਹ ਇੱਕ ਬਾਲਮੀਕ ਭਾਈਚਾਰੇ ਨਾਲ ਸੰਬੰਧਤ ਆ ਚਾਹੇ ਸਾਡੇ ਸਮਾਜ ਦੇ ਵਿੱਚ ਉੱਚ ਨੀਚ ਜਾਤ ਦਾ ਕੋਈ ਸਵਾਲ ਨਹੀਂ ਇਹ ਇੱਕ ਬਾਲਮੀਕ ਭਾਈਚਾਰੇ ਦਾ ਬੱਚਾ ਹੋਣ ਦੇ ਨਾਤੇ ਕਿਸਾਨੀ ਦੇ ਦਰਦ ਨੂੰ ਸਮਝਦੇ ਹੋਏ ਕਿਉਂਕਿ ਅਨਾਜ ਤਾਂ ਹਰੇਕ ਬੰਦੇ ਨੇ ਖਾਣਾ ਨਾ ਚਾਹੇ ਕਿਸੇ ਵੀ ਜਾਤੀ ਦਾ ਹੈ ਕਿਸੇ ਵੀ ਧਰਮ ਦਾ ਹਰੇਕ ਨੇ ਅਨਾਜ ਖਾਣਾ ਮੈਂ ਸਮਝਦਾ ਵੀ ਦਿੱਲੀ ਦੀਆਂ ਸਰਕਾਰਾਂ ਨੂੰ ਵੀ ਇਹ ਗੱਲ ਸਮਝ ਨਹੀਂ ਚਾਹੀਦੀ ਆ ਕਿ ਜੋ ਅਨਾਜ ਖਾ ਕੇ ਅਸੀਂ ਐਨਰਜੀ ਲੈਂਦੇ ਆ ਜਾਂ ਇਸ ਜਿਹੜੀ ਆ ਦੁਕਾਨ ਸਾਡੀ ਜਿਹੜਾ ਇਹ ਸਾਡੀ ਮਸ਼ੀਨਰੀ ਜਿਸ ਕੀਤੇ ਚੱਲਦੀ ਆ ਅਗਰ ਅਸੀਂ ਉਹਨੂੰ ਪੈਦਾ ਕਰਨ ਵਾਲੇ ਨਾਲ ਉਹਦੇ ਨਾਲ ਧੱਕਾ ਕਰਦੇ ਆ ਮੈਂ ਸਮਝਦਾ ਵੀ ਕੁਦਰਤ ਕਿਤੇ ਵੀ ਇਹਨਾਂ ਦੇ ਇਸ ਗੁਨਾਹ ਨੂੰ ਮਾਫ਼ ਨਹੀਂ ਕਰੂਗੀ ਤੇ ਮੈਂ ਲਵੇਸ਼ ਨੂੰ ਬਹੁਤ-ਬਹੁਤ ਮੁਆਰਖਵਾ ਦਿੰਦਾ ਕਿਉਂਕਿ ਮੈਂ ਕਿਸਾਨ ਦਾ ਪੁੱਤ ਆ ਮੈਂ ਸਮਝਦਾ ਵੀ ਇਹਨੇ ਮੇਰੇ ਰਿਹਾ ਦਾ ਨਾਜ਼ ਮਾਰਿਆ ਜਦੋਂ ਮੇਰੇ ਲਿਖਾ ਦਾ ਨਾਂ ਦਾ ਮਰਿਆ ਤਾਂ ਮੇਰਾ ਫਰਜ ਬਣਦਾ ਕਿ ਮੈਂ ਇਸ ਬੱਚੇ ਦੇ ਹਰੇਕ ਦੁੱਖ ਸੁੱਖ ਦੇ ਵਿੱਚ ਹਰੇਕ ਇਹਦੀ ਖੁਸ਼ੀ ਦੇ ਵਿੱਚ ਆ ਕੇ ਖੜਾ ਹੋਣਾ ਲੱਗਦਾ ਕਿ ਹੋਰ ਜਿਹੜੇ ਸਿੰਗਰ ਨੇ ਜਾਂ ਕੋਈ ਜਿਹੜੇ ਰਾਈਟਰ ਨੇ ਉਹਨਾਂ ਨੂੰ ਜਿਹੜੀ ਅਕਸ ਲੈਣੀ ਚਾਹੀਦੀ ਆ ਵੀ ਮੈਂ ਕਹਿੰਦਾ ਸਿੰਗਰ ਛੱਡ ਕੇ ਸਮੁੱਚੇ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਇਸ ਕਿਸਾਨਾਂ ਦੇ ਹੱਕ ਵਿੱਚ ਉੱਠ ਕੇ ਖੜਾ ਹੋਣਾ ਚਾਹੀਦਾ ਕਿਉਂਕਿ ਆਪਦੇ ਲਈ ਤਾਂ ਯਾਰ ਉਹ ਮੰਗਦੇ ਕੁਝ ਨਹੀਂ ਉਹ ਤਾਂ ਮੰਗਦੇ ਨੇ ਤੁਹਾਡੇ ਸਾਡੇ ਲੋਕਾਂ ਦੇ ਜੇ ਆਪਾਂ ਜਦੋਂ ਜਿਹੜੀ ਲੋਕਾਂ ਦੀ ਆਵਾਜ਼ ਬਣ ਕੇ ਉਹ ਦਿੱਲੀ ਦੇ ਵਰਦਾਂ ਦੇ ਕੁੱਟਖਾਰੇ ਨੇ ਅੱਜ ਅਥਮੇ ਕਿਸਾਨ ਦੀ ਜਿਹੜੀ ਸ਼ਾਂਤ ਹੋਈ ਹੈ ਮੈਂ ਸਮਝਦਾ ਵੀ ਹਰੇਕ ਬੰਦੇ ਨੂੰ ਉੱਠ ਕੇ ਕਿਵੇਂ ਲਵਸ਼ ਨੇ ਸਾਥ ਦਿੱਤਾ ਹਰੇਕ ਬੰਦੇ ਨੂੰ ਉੱਠ ਕੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਠੀਕ ਅਜਾ ਸਰ ਇਹ ਕਿਹਦੇ ਤੋਂ ਹੱਦ ਕੀ ਸਵਾਲ ਆ ਅੱਜ ਰਵਨੀ ਸਿੰਘ ਜਿੰਨੇ ਹੀ ਜਿੰਰੇ ਲਗਾਏ ਨੇ ਕਰ ਬਿਠੇ ਲੁਧਿਆਣੇ ਦੀ ਕਿਸਮਤ ਨੂੰ 10 ਸਾਲ ਦਾ ਜਿੰਦਾ ਲਾਇਆ ਹੋਣਾ ਨਾ ਜਦੋਂ ਮੈਂ ਸਮਝਦਾ ਵੀ ਅੱਜ ਸ਼ਾਇਦ ਉਹ ਯਾਦ ਕਰਨ ਆਗੇ ਵੀ ਮੈਂ ਇਹ ਜਿੰਦਾ ਲਾਇਆ ਹੋਇਆ ਹੈ ਤਾਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਇਹ ਜਿੰਦਾ ਖੁੱਲ ਜੇ ਤੇ ਲੁਧਿਆਣਾ ਸ਼ਹਿਰ ਨੂੰ ਜਿਹੜਾ ਕੋਈ ਚੰਗਾ ਐਮਪੀ ਮਿਲ ਜੇ ਐਮਐਲਏ ਸਾਹਿਬ ਉਹਨਾਂ ਨੇ 6 ਵਿਧਾਇਕਾਂ ਤੇ ਕਰਪਸ਼ਨ ਦੇ ਇਲਜ਼ਾਮ ਲਗਾਏ ਅਗਰ ਕਨਵੰਸ ਸਿੰਘ ਸਿੱਧੂ ਤੇ ਇੱਕ ਪੈਸੇ ਦਾ ਇਲਜ਼ਾਮ ਲਾ ਦੇ ਮੇਰੇ ਪੰਜ ਭਰਾ ਵੀ ਸਾਡੇ ਪੰਜ ਸਾਥੀ ਵੀ ਮੈਂ ਉਹ ਇਹ ਨਹੀਂ ਕਹੂੰਗਾ ਵੀ ਉਹ ਉਹ ਕੁਝ ਧੋਖੇਬਾਜ਼ ਨੇ ਅਗਰ ਕਨਵੰਸ ਸਿੱਧੂ ਦਾ ਬਿੱਟੂ ਜੀ ਇੱਕ ਪੈਸਾ ਖਾਦਾ ਸਾਬਤ ਕਰ ਦਿਓ ਮੈਂ ਤੁਹਾਨੂੰ ਅੱਗੇ ਵੀ ਬਾਬਾ ਦੀਪ ਸਿੰਘ ਦੇ ਖੜ ਕੇ ਮੂਹਰੇ ਚੈਲੰਜ ਕਰਿਆ ਸੀ ਵੀ ਆਓ ਸਿਆਤ ਤੋ ਛੱਡਣ ਦਾ ਚੈਲੰਜ ਕਰੋ ਮੈਂ ਛੱਡੂਗਾ